ਜਿਹੜੀ ਦੋ ਕਰੋੜ ਤੋਂ ਵੱਧ ਦੀ ਰਕਮ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਇਹ ਜਿਹੜੇ ਤਾਰ ਜੁੜੇ ਹੋਏ ਨੇ ਦਿੱਲੀ ਤੋਂ Jalandhar ਤੇ then ਉਸ ਤੋਂ ਬਾਅਦ ਹੁਸ਼ਿਆਰਪੁਰ।
ਦਿੱਲੀ ਇਹ ਇੱਥੋਂ ਕਲੈਕਟ ਕਰਕੇ ਫੋਰਨ ਕਰੰਸੀ ਭੇਜਦਾ ਸੀ ਤੇ ਉੱਥੋਂ ਇੰਡੀਅਨ ਕਰੰਸੀ ਆਉਂਦੀ ਸੀ ਤੇ ਇੱਥੇ ਡਿਸਟ੍ਰੀਬਿਊਟ। ਇਹ ਕੋਈ ਕਾਰਟਲ ਵੀ ਹੋ ਸਕਦਾ ਹੈ, ਇਹ ਕੋਈ ਅਹ, ਕੋਈ ਹੋਰ ਤਰ੍ਹਾਂ ਦੀ ਮੋਡਸ ਆਪਰੈਂਡੀ ਵੀ ਹੋ ਸਕਦੀ ਹੈ।
ਡਰਗ ਮਨੀ ਹੋ ਸਕਦੀ ਹੈ, ਕਿਸੇ ਤਰੀਕੇ ਦਾ ਕੁਝ ਵੀ ਹੋ ਸਕਦਾ।
ਹਾਂ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ।
ਤੇ ਇਸ ਮਾਮਲੇ ਦੇ ਵਿੱਚ ਇੱਕ ਜਿਹੜੀ ਪੁਲਿਸ ਨੂੰ ਗੱਡੀ ਬਰਾਮਦ ਹੋਈ ਹੈ, ਉਹ ਕਾਲੇ ਰੰਗ ਦੀ ਕਰੇਟਾ ਹੈ। ਜਾਂ ਹਵਾਲਾ ਦੀ ਰਕਮ ਜਿਹੜੀ ਦੋ ਕਰੋੜ ਤੋਂ ਵੱਧ ਦੀ ਰਕਮ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਬਹੁਤ ਵੱਡੇ ਖੁਲਾਸੇ ਨੇ। ਹਾਲਾਂਕਿ ਇਹ ਜਿਹੜੇ ਤਾਰ ਜੁੜੇ ਹੋਏ ਨੇ ਦਿੱਲੀ ਤੋਂ Jalandhar ਤੇ then ਉਸ ਤੋਂ ਬਾਅਦ ਹੁਸ਼ਿਆਰਪੁਰ। ਇਸ ਵਕਤ ਮੇਰੇ ਨਾਲ ਜੁਆਇੰਟ ਕਮਿਸ਼ਨਰ ਸੰਦੀਪ ਹੋਰੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਰੀਫ ਇਹਨਾਂ ਨੇ ਕੀਤਾ ਡਿਟੇਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਸਾਰੀ ਸਪਰੈਂਡੀ ਚੱਲੀ ਹੈ। ਸਰ, ਮਨੀ ਐਕਸਚੇਂਜ ਦਾ ਨਾਮ ਤਾਂ ਤੁਸੀਂ ਲਿਆ ਕਿ ਬੰਦਾ ਕੰਮ ਕਰਦਾ ਸੀਗਾ, ਜਦੋਂ ਇਹ ਤੁਹਾਨੂੰ ਟਿਪ ਮਿਲੀ ਜਾਂਦੀ, ਆਬਵੀਅਸ ਹੈ ਕਿ ਤੁਸੀਂ ਨਾਕਾ ਲਗਾਇਆ ਦਾ, ਹੋਰ ਮੁੱਢਲੀ ਜਾਣਕਾਰੀ ਕਿਹੜੀ ਸਾਹਮਣੇ ਨਿਕਲੀ?
ਜੀ ਰਸਤੇ ਜੀ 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 ਜਿਹੜੀ ਜਾਣਕਾਰੀ ਮਿਲੀ ਸੀ ਕਿ ਜੀ ਉਸ ਮੁਤਾਬਿਕ ਜਦੋਂ ਅਸੀਂ ਨਾਕਾ ਲਗਾਇਆ ਤੇ ਇਹਨੂੰ ਸਰਚ ਕੀਤਾ ਤਾਂ ਉਹਦੇ ਵਿੱਚੋਂ ਜਿਹੜੀ ਰਿਕਵਰੀ ਹੋਈ ਹੈ, ਉਹ ਇੰਡੀਅਨ ਕਰੰਸੀ ਜਿਹੜੀ ਸੀ ਉਹ ਦੋ ਕਰੋੜ ਤਰਾਨਵੇਂ ਲੱਖ ਅਠਵੰਜਾ ਸੌ ਦੀ ਹੋਈ ਹੈ ਔਰ ਜਿਹੜੀ ਯੂ ਐਸ ਡਾਲਰ ਸੀ ਉਹ ਇਕੱਤੀ ਸੌ ਰਿਕਵਰ ਹੋਏ। ਦੇਖੋ।
ਫਸਟ ਪ੍ਰੀਲਿਮਿਨਰੀ ਦਾ ਜਿਹੜਾ ਇੱਕ ਬੇਸਿਕ ਹੈ ਡਾਕੂਮੈਂਟ, ਕੁਝ ਡਾਕੂਮੈਂਟਸ ਵਗੈਰਾ ਹਾਉ ਭਾਉ ਕਿਸ ਤਰੀਕੇ ਦੇ ਨਾਲ ਉਸ ਵੇਲੇ ਸੀਗੇ?
ਨਹੀਂ, ਫਿਲਹਾਲ ਇਹਦੇ ਕੋਈ ਡਾਕੂਮੈਂਟ ਪ੍ਰੋਡਿਊਸ ਨਹੀਂ ਕੀਤੇ ਹਾਲੇ, ਬਟ ਕਿਉਂਕਿ ਜਦੋਂ ਅਰੈਸਟ ਕੀਤਾ ਸੀ, ਆਫਟਰ that ਵੀ ਜੋ ਪ੍ਰੋਟੋਕਾਲ ਹੈ, ਮੈਡੀਕਲ ਵਾਸਤੇ ਲੈ ਕੇ ਗਏ ਸੀ ਤੇ ਉਹਦੀ ਸ਼ੂਗਰ ਵਧੀ ਹੋਈ ਸੀ, ਡਾਕਟਰ ਨੇ ਐਡਮਿਟ ਕਰ ਲਿਆ ਸੀ ਤਾਂ ਸਾਨੂੰ ਸਵੇਰੇ ਉਹਨਾਂ ਨੇ ਵਾਪਸ ਦਿੱਤਾ ਨੌ ਵਜੇ ਤੇ ਹੁਣ ਇਹਨੂੰ ਥੋੜੀ ਜਿੰਨੀ ਕੁ ਪੁੱਛਗਿੱਛ ਕਰ ਸਕਦੇ ਤੇ ਹੁਣ ਤਫਤੀਸ਼ ਚੱਲੇਗੀ ਅੱਗੇ, ਫਿਰ ਸਾਰੀ ਗੱਲਾਂ ਕਲੀਅਰ ਹੋਣਗੀਆਂ।
ਐਗਜ਼ੈਕਟਲੀ, ਓਕੇ, ਠੀਕ ਹੈ। ਟਰੈਵਲਿੰਗ ਟੂ ਵੇਅਰ, ਕੇ ਕਿੱਥੋਂ ਅਮਾਉਂਟ ਜਿਹੜੀ ਸ਼ੁਰੂ ਹੋਈ ਸੀ ਤੇ ਇੱਕ ਬੇਸਿਕਲੀ ਟਰਾਂਸਪੋਰਟੇਸ਼ਨ,
ਜੋ ਇਨੀਸ਼ੀਅਲ ਜੋ ਗੱਲ ਸਾਹਮਣੇ ਆਈ ਹੈ, ਪ੍ਰੀਲਿਮਿਨਰੀ ਪੁੱਛਗਿੱਛ ਉਹ ਆਈ ਹੈ ਜੀ ਕਿ ਦਿੱਲੀ ਇਹ ਇੱਥੋਂ ਕਲੈਕਟ ਕਰਕੇ ਫੋਰਨ ਕਰੰਸੀ ਭੇਜਦਾ ਸੀ ਤੇ ਉੱਥੋਂ ਇੰਡੀਅਨ ਕਰੰਸੀ ਆਉਂਦੀ ਸੀ ਤੇ ਇੱਥੇ ਡਿਸਟ੍ਰੀਬਿਊਟ ਹੋਈ।
ਇਹ ਡਿਲੀਵਰ ਬॉय ਸੀਗਾ ਕਮਿਸ਼ਨ ਬੇਸਿਸ ਤੇ ਕਿ
ਇਹ ਵੀ ਹੋ ਸਕਦਾ ਹੈ ਜਾਂ ਇਹਦੀ ਆਪਣੀ ਕੋਈ ਇਨਵੋਲਵਮੈਂਟ ਹੈ, ਹੁਣ ਤਫਤੀਸ਼ ਕਲੀਅਰ ਹੋਏਗਾ, ਹਾਲੇ ਇਹ ਕਹਿਣਾ ਬਹੁਤ ਮੁਸ਼ਕਿਲ।
ਪੁਲਿਸ ਕਿਹੜੇ ਐਸਪੈਕਟਸ ਤੋਂ ਇਹਨੂੰ ਜਿਹੜਾ ਕਿ ਜਾਂਚੇਗੀ?
ਪੁਲਿਸ ਹਰ ਐਸਪੈਕਟ ਤੋਂ ਚੈੱਕ ਕਰ ਰਹੀ ਹੈ ਵੀ ਇਹ ਕੁਝ ਵੀ ਹੋ ਸਕਦਾ ਇਹ ਕੋਈ ਕਾਰਟਲ ਵੀ ਹੋ ਸਕਦਾ ਹੈ, ਇਹ ਕੋਈ ਅਹ, ਕੋਈ ਹੋਰ ਤਰ੍ਹਾਂ ਦੀ ਮੋਡਸ ਆਪਰੈਂਡੀ ਵੀ ਹੋ ਸਕਦੀ ਹੈ।
ਜੀ, ਡਰਗ ਮਨੀ ਹੋ ਸਕਦੀ ਹੈ, ਕਿਸੇ ਤਰੀਕੇ ਦਾ ਕੁਝ ਵੀ ਹੋ ਸਕਦਾ।
ਹਾਂ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਹਾਲੇ ਕੁਝ ਨਹੀਂ ਕਿਹਾ ਜਾ ਸਕਦਾ, ਇਹ ਤਫਤੀਸ਼ ਦੇ ਵਿੱਚ ਜੋ ਸਾਹਮਣੇ ਆਏਗਾ ਫਿਰ ਦੱਸਾਂਗੇ।
ਸ਼ੁਕਰੀਆ। ਇਹ ਤੁਸੀਂ ਗੱਲਬਾਤ ਸੁਣੀ ਹੈ ਸੰਦੀਪ ਸ਼ਰਮਾ ਹੋਰਾਂ ਦੇ ਜ਼ੁਬਾਨੀ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਮੋਡਸ ਆਪਰੈਂਡੀ ਚੱਲੀ ਸੀਗੀ ਤੇ ਜੋ ਇਸ ਵਕਤ ਮੌਜੂਦਾ ਸਮੇਂ ਦੀ ਰਿਕਵਰੀ ਹੈ ਉਹ ਦੋ ਪੁਆਇੰਟ ਤਰਾਨਵੇਂ ਕਰੋੜ ਅਤੇ ਇਕੱਤੀ ਸੌ ਡਾਲਰ ਹੈ। ਹਾਲਾਂਕਿ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਨੇ ਕਿ ਇੰਨੀ ਵੱਡੀ ਅਮਾਉਂਟ ਕਿਸ ਤਰੀਕੇ ਦੇ ਨਾਲ ਦਿੱਲੀ ਤੋਂ ਟਰੈਵਲ ਹੁੰਦੀ ਹੈ, then ਉਸ ਤੋਂ ਬਾਅਦ ਇਹ Jalandhar ਪਹੁੰਚਦੀ ਹੈ। ਤੇ ਖਾਸ ਤੌਰ ਤੇ ਇਸ ਮਾਮਲੇ ਦੇ ਵਿੱਚ ਇੱਕ ਜਿਹੜੀ ਪੁਲਿਸ ਨੂੰ ਗੱਡੀ ਬਰਾਮਦ ਹੋਈ ਹੈ ਉਹ ਕਾਲੇ ਰੰਗ ਦੀ ਕਰੇਟਾ ਹੈ। Jalandhar ਦੀ ਨਵੀਂ ਬਾਰਾਦਰੀ ਪੁਲਿਸ ਵੱਲੋਂ ਜਿਹੜਾ ਕਿ ਇਹ ਸਾਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਸ਼ੁਰੂਆਤ ਦੇ ਵਿੱਚ ਜਦੋਂ ਕੱਲ ਰਾਤ ਨੂੰ ਇਹ ਰਿਕਵਰੀ ਹੋਈ ਤੇ ਗੱਲ ਆਖੀ ਜਾ ਰਹੀ ਸੀ ਕਿ ਲੋਕਲ ਹੀ ਕੋਈ ਬੰਦਾ ਵੈ ਜਿਹੜਾ ਇਹ ਸਾਰੀ ਅਮਾਉਂਟ ਨੂੰ ਦੂਸਰੇ ਤੋਂ ਤੀਸਰੇ ਪਾਸੇ ਲੈ ਕੇ ਜਾ ਰਿਹਾ ਸੀਗਾ। ਪਰ ਹੁਣ ਇੱਕ ਗੱਲ ਸਪਸ਼ਟ ਹੋ ਗਈ ਹੈ, ਇਹ ਰਕਮ ਜਿਹੜੀ ਹਵਾਲੇ ਦੀ ਸੀਗੀ। ਅੱਗੇ ਵੀ ਇਹ ਬੰਦਾ ਜਿਹੜਾ ਕਾਰੋਬਾਰ ਕਰਦਾ ਰਿਹਾ। ਨਾਮ ਇਹਦਾ ਪੁਨੀਤ ਹੈ, ਹੁਸ਼ਿਆਰਪੁਰ ਦਾ ਰਹਿਣ ਵਾਲਾ ਵੈ। ਹੁਣ ਵੇਖਣਾ ਹੋਏਗਾ ਕਿ ਪੁਲਿਸ ਆਪਣੀ ਤਫਤੀਸ਼ ਦੇ ਵਿੱਚ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰਦੀ ਹੈ ਤੇ ਖਾਸ ਤੌਰ ਤੇ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਆ ਤੇ ਉਹ ਕੌਣ ਕਿੰਗ ਪਿਨ ਹੈ ਜਿਸ ਦੇ ਇਹ ਪੈਸੇ ਸਨ ਤੇ ਕਿਹਨੂੰ ਅੱਗੇ ਜਿਹੜਾ ਕਿ ਦੇਣੇ ਸਨ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC News, Jalandhar.